ਬਾਜਵਾ ਸਾਹਿਬ ਤੇ ਪ੍ਰਧਾਨ ਜੀ, ਗੱਲ ਇਹ ਆ, ਮੈਂ ਇਸ ਇਲੈਕਸ਼ਨ ਦੇ ਵਿੱਚ ਜਦੋਂ ਬਾਈ ਇਲੈਕਸ਼ਨ ਸੀਗੀ, ਉਸ ਸਮੇਂ ਪੂਰਾ ਇੱਥੇ ਲਗਭਗ ਮੇਰੇ ਖਿਆਲ ਡੇਰੇ ਵਾਲੇ, ਜੇ ਮੈਂ ਗਲਤ ਨਾ ਹੋਵਾਂ ਤੇ ਮਹੀਨਾ ਟਿਕਾ ਕੇ ਲਾਇਆ ਸੀਗਾ। ਕੱਲੀ ਕੱਲੇ ਪਿੰਡ ਗਏ ਆ ਔਰ ਬੜੀ ਜ਼ਬਰਦਸਤ ਇਲੈਕਸ਼ਨ ਲੜੀ। ਪਰ ਇੱਥੇ ਹੋਇਆ ਕੀ ਵੀ ਅਕਾਲੀ ਦਲ ਨੇ ਓਪਨ ਸਪੋਰਟ ਕਰਤੀ, ਅਸੀਂ ਉਹ ਵੀ ਜਰ ਲਈ, ਓਪਨ ਸਪੋਰਟ ਕਰਤੀ, ਤਾਂ ਵੀ ਰੰਧਾਵਾ ਸਾਹਿਬ ਜਿੱਤਦੇ ਸੀਗੇ। ਪਰ ਜਦੋਂ ਅਖੀਰ ਥੋੜੇ ਦਿਨ ਰਹਿ ਗਏ, ਇੱਥੇ ਗੈਂਗਸਟਰ ਜਿਹੜੇ ਆ ਉਹ ਚੱਲ ਪਏ ਡੇਰੇ ਬਾਬਾ ਨਾਨਕ ਦੇ ਵਿੱਚ। ਮੈਨੂੰ ਵੀ ਬੜਾ ਡੱਕਿਆ ਗਿਆ ਸੀ ਗੈਂਗਸਟਰਾਂ ਵੱਲੋਂ, ਰੰਧਾਵਾ ਸਾਹਿਬ ਨੂੰ ਪਤਾ। ਪਰ ਨਾ ਸੁਖਜਿੰਦਰ ਸਿੰਘ ਰੰਧਾਵਾ ਡਰੇ ਤੇ ਨਾ ਇਸ ਇਲਾਕੇ ਦਾ ਪ੍ਰਧਾਨ ਬਰਿੰਦਰ ਪਾਹੜਾ ਡਰੇ। ਚੀਕਾਂ ਪਵਾ ਦਾਂਗੇ ਜਿੱਦਣ ਕਿਤੇ ਸਰਕਾਰ ਬਦਲ ਗਈ। 5000 ਦਾ ਫਰਕ ਰਿਹਾ ਸੀ ਤਾਂ 2500, 2501 ਵੋਟ ਜਾਂ ਦੋ ਉੱਤੇ ਟੱਪਦੇ ਤੇ ਸੁਖਜਿੰਦਰ ਸਿੰਘ ਰੰਧਾਵਾ ਪੰਜਵੀਂ ਵਾਰ ਸਾਡੇ ਮੈਡਮ ਰੰਧਾਵਾ ਜਿੱਤਣੇ ਸੀਗੇ। ਉਹ ਕੋਈ ਹਾਰ ਨਹੀਂ ਹੋਈ, ਪਰ ਉਹਦੇ ਗੱਲ ਸੁਣ ਲੈ, ਜਿਹਦਾ ਤੂੰ ਨਾਂ ਬਾਰ-ਬਾਰ ਲੈਣਾ ਨਾ ਬੌਕਰ ਵਾਲਿਆਂ ਦਾ, ਇਹ ਕਿਸੇ ਬੌਕਰ ਵਾਲੇ ਦਾ ਨਾਂ ਨਾ ਲੈ। ਇਹ ਤੂੰ ਗੱਲ ਯਾਦ ਰੱਖਿਓ ਮੇਰੀ, ਰਿਕਾਰਡ ਕਰ ਲਿਓ, 2027 'ਚ ਸਿੰਗਲ ਡਿਜਿਟ 'ਚ ਆਉਣੇ ਆ, ਕੋਈ ਵਧੀ ਕਿਸਮਤ ਦੇ ਨਾਲ ਕੋਈ ਦੋ ਚਾਰ ਜਿੱਤ ਜਾਣ, ਇਹਨਾਂ ਦੇ ਗਿੱਲੀਆਂ ਪਾਥੀਆਂ ਵੱਜਣੀਆਂ, ਗਿੱਲੀਆਂ। ਸਭ ਤੋਂ ਪਹਿਲਾਂ ਗੁਰਦਾਸਪੁਰ ਸ਼ੁਰੂ ਹੋਣੀਆਂ ਪਾਥੀਆਂ ਵੱਜਣੀਆਂ। ਇਹਦੇ 'ਚ ਕੋਈ ਸ਼ੱਕ ਨਹੀਂ। ਜੀਰਾ ਸਾਹਿਬ, ਤੁਸੀਂ ਕਹਿ ਕੇ ਗਏ ਹੋ ਕਿ ਸੁਖਜਿੰਦਰ ਸਿੰਘ ਰੰਧਾਵਾ, ਮੈਡਮ ਰੰਧਾਵਾ ਉਹਦੇ ਵੀਰ ਨਾਲ ਇਹ ਪਿਆਰ ਕਰਦੇ ਆ, ਪਰ ਸਭ ਤੋਂ ਵੱਧ ਜੇ ਇਸ ਹਲਕੇ 'ਚ ਪਿਆਰ ਆ ਤਾਂ ਮੈਡਮ ਰੰਧਾਵਾ ਨਾਲ ਹੀ ਆ, ਭਾਵੇਂ ਰੰਧਾਵਾ ਸਾਹਿਬ ਸਾਹਮਣੇ ਬੈਠੇ ਆ। ਪਰ ਇੱਕ ਗੱਲ ਡੇਰਾ ਬਾਬਾ ਨਾਨਕ ਵਾਲੇ ਸੁਣ ਲਿਓ, ਮੈਂ ਅੱਗੇ ਵੀ ਹਮੇਸ਼ਾ ਸਾਹਮਣੇ ਕਹਿ ਦਿੰਦਾ ਤੇ ਅੱਜ ਵੀ ਕਹਿਣਾ, ਸੁਖਜਿੰਦਰ ਸਿੰਘ ਰੰਧਾਵਾ ਉਹ ਲੀਡਰ ਆ ਜਿਹਦੇ ਦਿਲ 'ਚ ਕੁਛ ਨਹੀਂ, ਢਿੱਡ 'ਚ ਕੁਛ ਨਹੀਂ। ਉਹ ਤੁਸੀਂ ਮੌਕਾ ਜਿਹਾ ਵੇਖ ਲੈਂਦੇ ਹੋ ਤੇ ਜਦੋਂ ਕੋਈ ਗਰਮ ਹੋਏ ਕੰਮ ਕਿਤੇ ਅਗਾੜੀ, ਫਿਰ ਕਹਿੰਦੇ ਰੰਧਾਵਾ ਸਾਹਿਬ ਤੇ ਚਾਹ ਪੀਣ ਹੀ ਆਏ ਆ, ਤੇ ਅਗਲੇ ਦਿਨ ਭਾਵੇਂ ਆ ਕੇ ਤੁਸੀਂ ਉੱਤੇ ਚੜ੍ਹ ਜਾਓ ਵੀ ਕੰਮ ਕਰਨਾ ਕਿ ਨਹੀਂ ਕਰਨਾ, ਤੇ ਫਿਰ ਇਹ ਮਿੰਟ ਲਾਉਂਦੇ ਨੇ। ਇਹ ਲੀਡਰਾਂ ਦਾ ਆਪਸੀ ਤੇ ਵਰਕਰ ਦਾ ਪਿਆਰ ਹੁੰਦਾ। ਇਹ ਕੋਈ ਕਾਰਨ ਹੀ ਆ ਕਿ ਚਾਰ ਵਾਰੀ ਜਿੱਤੇ ਆ, ਪੰਜਵੀਂ ਵਾਰ ਮੈਂਬਰ ਪਾਰਲੀਮੈਂਟ ਬਣ ਗਏ ਤੇ ਤੁਸੀਂ ਪਿਆਰ ਦਿੱਤਾ ਤੇ ਇੱਥੇ ਤੱਕ ਗਏ ਆ। ਬਾਕੀ ਮੈਂ ਬੌਕਰ ਵਾਲਿਆਂ ਬਾਰੇ ਕੋਈ ਬੋਲਦਾ ਨਹੀਂ, ਇਹਨਾਂ ਬਾਰੇ ਕੀ ਬੋਲਣਾ। ਕਿਤੇ ਕਿਸੇ ਇਲਾਕੇ ਤੋਂ ਸ਼ੁਰੂ ਹੋ ਜਾਓ, ਮੇਰੇ ਗੁਰਦਾਸਪੁਰ ਤੋਂ ਸ਼ੁਰੂ ਹੋ ਕੇ, ਇਹਨਾਂ ਲੋਕਾਂ ਨੇ ਲੁਕਦਿਆਂ ਨੂੰ ਥਾਂ ਲੱਭਣਾ, 1 ਘੰਟਾ ਝੱਲ ਜਾਣ ਨਾ, 1 ਘੰਟਾ, ਜਿੱਦਣ ਕਿਤੇ ਵਾਰੀ ਆ ਗਈ, ਤੇ ਜੇ 1 ਘੰਟਾ ਮੇਰੇ ਝੱਲ ਗਏ ਤੇ ਫਿਰ ਸਿਆਸਤ ਛੱਡ ਦਿਆਂਗੇ ਅਸੀਂ। ਇਹ ਕੋਈ ਗੱਲ ਨਹੀਂ ਵੀ ਮੈਂ ਧਮਕੀ ਦਿੰਨਾ, ਪਰ ਯਾਰ ਸਾਡੇ ਵੀ ਵਰਕਰ ਆ, ਅਸੀਂ ਵੀ 5 ਸਾਲ ਸਰਕਾਰ 'ਚ ਰਹੇ ਆ, ਅਸੀਂ ਕਿਸੇ ਨੂੰ ਕੁਛ ਨਹੀਂ ਕਿਹਾ, ਅਸੀਂ ਕੋਈ ਜਾਅਲੀ ਪਰਚੇ ਨਹੀਂ ਪਾਏ। ਪਰ ਜੇ ਅੱਜ ਸਾਡੇ ਵਰਕਰ ਨੂੰ ਕੋਈ ਤੰਗ ਕਰੂ ਤੇ ਅਸੀਂ ਚੂੜੀਆਂ ਥੋੜ੍ਹੀਆਂ ਪਾਈਆਂ, ਕਿਤੇ ਅਸੀਂ ਵੀ ਫਿਰ 6 ਮਹੀਨੇ ਜਲਵਾ ਵਿਖਾਵਾਂਗੇ।
ਸੋ ਇਸ ਕਰਕੇ ਤਗੜੇ ਹੋ ਜਾਓ, ਸਮਾਂ ਕਾਂਗਰਸ ਪਾਰਟੀ ਦਾ ਆ। ਦੂਜੀ ਗੱਲ, ਅੱਜ ਰੈਲੀ ਰੱਖੀ ਹੈ ਸੰਵਿਧਾਨ ਬਚਾਓ। ਪ੍ਰਧਾਨ ਜੀ, ਤੁਸੀਂ ਲਗਾਤਾਰ ਬਾਜਵਾ ਸਾਹਿਬ ਇਕੱਠੇ ਪੰਜਾਬ 'ਚ ਸੰਵਿਧਾਨ ਬਚਾਓ ਰੈਲੀ ਕਰ ਰਹੇ ਹੋ, ਜਿਹਦੇ ਬਾਰੇ ਗੱਲ ਕਰਨੀ ਰੈਲੀ ਦੇ ਵਿੱਚ ਬਹੁਤ ਜ਼ਰੂਰੀ ਹੈ। ਸੰਵਿਧਾਨ ਸਾਡਾ ਖਤਰੇ 'ਚ ਆ। ਸੈਂਟਰ ਸਰਕਾਰ ਜਿਹੜੀ ਚਾਹੁੰਦੀ ਆ, ਡਾਕਟਰ BR Ambedkar ਦੀ ਜਿਹੜੀ ਕਨਸਟੀਟਿਊਸ਼ਨ ਲਿਖਿਆ, ਉਹਨਾਂ ਛੇੜਛਾੜ ਕਰਕੇ ਤੇ ਸਾਡੇ ਹਿੰਦੁਸਤਾਨ ਨੂੰ ਨੁਕਸਾਨ ਪਹੁੰਚਾਉਣਾ ਚਾਹੁੰਦੀ ਆ ਬੀਜੇਪੀ ਸਰਕਾਰ। ਔਰ ਰਹੀ ਗੱਲ ਅਕਾਲੀ ਦਲ ਦੀ, ਅਕਾਲੀ ਦਲ ਬਾਦਲ ਦੀ ਗੱਲ ਕਰਦਾ, ਅਕਾਲੀ ਦਲ ਦੀ ਗੱਲ ਨਹੀਂ ਕਰਦਾ। ਪ੍ਰਧਾਨ ਜੀ, Akali Dal Badal is not Akali Dal. ਮੈਂ ਉਹ ਪੰਜ ਮੈਂਬਰੀ ਕਮੇਟੀ ਨੂੰ ਵੀ ਕਹਿੰਦਾ, ਤੁਸੀਂ ਗਲਤ ਟੱਕਰਾਂ ਮਾਰ ਰਹੇ ਹੋ। ਅਕਾਲੀ ਦਲ ਨੂੰ ਚੈਲੰਜ ਕਰੋ। ਕਿਸੇ ਪਰਿਵਾਰ ਦਾ ਨਾਮ ਮਗਰ ਲੱਗ ਜੇ, ਉਹ ਕਦੀ ਪਾਰਟੀ ਦੇ ਉਹਨੂੰ ਉਹ ਅਕਾਲੀ ਦਲ ਨਹੀਂ ਮੰਨਿਆ ਜਾ ਸਕਦਾ। Shiromani Akali Dal Badal is not Akali Dal. ਮੈਂ ਪ੍ਰੈਸ ਵਾਲਿਆਂ ਨੂੰ ਕਹਿੰਦਾ ਕਿ ਅਕਾਲੀ ਦਲ ਪੰਥਕ ਅਕਾਲੀ ਦਲ ਹੁੰਦਾ, ਸ਼੍ਰੋਮਣੀ ਅਕਾਲੀ ਦਲ ਪੰਜਾਬ ਹੋ ਸਕਦਾ, ਸ਼੍ਰੋਮਣੀ ਅਕਾਲੀ ਦਲ ਬਾਦਲ ਨਹੀਂ ਹੋ ਸਕਦਾ। ਇਹ ਗਲਤ ਲੜ ਰਹੇ ਹੋ। ਪੰਜ ਮੈਂਬਰੀ ਕਮੇਟੀ ਨੂੰ ਕਹਿੰਦਾ ਕਿ ਅਸੀਂ ਕਾਂਗਰਸੀ ਜ਼ਰੂਰ ਹਾਂ। ਮੇਰੇ ਬਜ਼ੁਰਗ ਸਰਦਾਰ ਕਰਤਾਰ ਸਿੰਘ ਪਾਹੜਾ, ਉਹ ਅਕਾਲੀ ਦਲ ਸੀਗੇ, ਸਾਨੂੰ ਧੱਕਿਆ ਗਿਆ, ਅਸੀਂ ਕਾਂਗਰਸ ਚ ਆਏ ਆ, ਆ ਕੇ ਕੰਮ ਵੇਖਿਆ। ਇੱਕ ਡੈਮੋਕ੍ਰੈਟਿਕ ਜਿਹੜੀ ਕਾਂਗਰਸ ਪਾਰਟੀ ਆ, ਇਹਦੇ ਵਿੱਚ ਹਰ ਧਰਮ ਨੂੰ ਬਰਾਬਰਤਾ ਦਾ ਦੇਖਿਆ ਜਾਂਦਾ ਆ। ਤੇ ਅੱਜ ਅਕਾਲੀ ਦਲ ਬਾਦਲ ਉਹ ਕਹਿੰਦਾ ਕਿ ਮੈਂ ਅਕਾਲੀ ਦਲ ਆਪਣਾ, ਸਭ ਤੋਂ ਪਹਿਲਾਂ ਬਾਦਲ ਨਾਂ ਇਹਦਾ ਹਟਾਓ, ਅਕਾਲੀ ਦਲ ਨੂੰ ਨਾਂ ਜਿਹੜਾ ਪੰਜਾਬ ਦਾ ਅਕਾਲੀ ਦਲ ਹੋਣਾ ਚਾਹੀਦਾ। ਦੂਜੀ ਗੱਲ, ਕੱਲ ਇੱਕ ਲੀਡਰ ਜੁਆਇਨ ਕੀਤਾ ਅਕਾਲੀ ਦਲ ਦੇ ਵਿੱਚ ਵਾਪਸ। ਯਾਰ, ਇਹ ਨਹੀਂ ਸਮਝ ਆਉਂਦੀ ਕਿ ਪਹਿਲਾਂ ਤੁਸੀਂ ਇਹ ਕਲੈਰਿਟੀ ਕਰ ਲਓ ਕਿ ਤੁਸੀਂ ਕਹਿੰਦੇ ਹੋ ਅਸੀਂ ਖੇਤਰੀ ਪਾਰਟੀ ਆ, ਅਸੀਂ ਇੱਕੋ ਇੱਕ ਸੂਬੇ ਦੀ ਪਾਰਟੀ ਆ, ਤੇ ਰੋਈ ਤੁਸੀਂ ਸਰਕਾਰ ਨੂੰ ਜਾਂਦੇ ਹੋ, ਸੂਬੇ ਨੂੰ ਤੇ ਤੁਸੀਂ ਰੋਂਦੇ ਹੀ ਨਹੀਂ। ਤੁਹਾਡਾ ਇੱਕ ਘਰ ਦਾ ਮੈਂਬਰ ਭਾਜਪਾ 'ਚ ਬੈਠਾ, ਤੁਹਾਡੀ ਨੂੰਹ ਭਾਜਪਾ 'ਚ ਬੈਠੀ ਹੈ, ਤੁਸੀਂ ਸਵੇਰੇ ਆ ਕੇ ਵਾਪਸ ਅਕਾਲੀ ਦਲ ਸੁਖਬੀਰ 'ਚ ਆ ਗਏ ਹੋ, ਤੇ ਤੁਸੀਂ ਆ ਕੇ ਗੱਲ ਕਰਦੇ ਹੋ ਸਾਡੀ ਸਰਕਾਰ ਨਹੀਂ ਆਉਂਦੀ, ਮਰ ਚੱਲੇ ਅਸੀਂ ਜੇ ਬੀਜੇਪੀ ਨਾਲ ਸਮਝੌਤਾ ਨਾ ਹੋਇਆ। ਯਾਰ, ਪੰਜਾਬ ਨੂੰ ਹੀ ਦੱਸ ਦਿਓ ਕਿ ਅਸੀਂ ਮਰ ਚੱਲੇ ਆ ਬਈ, ਅਸੀਂ ਸਰਕਾਰ ਤੋਂ ਬਾਹਰ ਨਹੀਂ ਰਹਿ ਸਕਦੇ, ਸਾਨੂੰ ਪੰਥ ਨਾਲ ਕੋਈ ਸਰੋਕਾਰ ਨਹੀਂ। ਇਹ ਉਹ ਅਕਾਲੀ ਦਲ ਹੈ, ਸੁਖਬੀਰ ਸਿੰਘ ਬਾਦਲ ਔਰ ਸਾਰਾ ਪਰਿਵਾਰ ਇੱਕੋ ਗੱਲ ਕਹਿੰਦਾ ਸੀ, ਕਹਿੰਦੇ ਸਾਡੇ ਭਾਜਪਾ ਸਰਕਾਰ ਨੇ ਸਾਡੇ ਤਖਤਾਂ 'ਚ ਇੰਟਰਫੇਰੈਂਸ ਕੀਤੀ ਆ, ਸਾਡੇ ਬੰਦੀ ਸਿੰਘ ਰਿਹਾ ਨਹੀਂ ਕਰਦੀ। ਯਾਰ, ਇਹ ਸਾਰੇ ਮੁੱਦੇ ਲੈ ਅੱਜ ਸੁਖਬੀਰ ਸਿੰਘ ਬਾਦਲ ਹੋਣਾ ਨੂੰ, ਅਕਾਲੀ ਦਲ ਇਹਨਾਂ ਨੂੰ ਅੱਜ ਕੋ ਕਰ ਲੈਣ ਤਾਲਮੇਲ ਜੇ ਵੀ ਇੰਨੀਆਂ ਕੁ ਸੀਟਾਂ ਤੁਸੀਂ ਛੱਡ ਦਿਓ, ਇੰਨੇ ਕੁ ਕੋਈ ਮੁੱਦਾ ਨਹੀਂ। ਇਹ ਪਹਿਲਾਂ ਭਾਜਪਾ ਦੇ ਨਾਲ ਸਰਕਾਰ 'ਚ ਨਹੀਂ ਆਏ, ਉਦੋਂ ਇਹਨਾਂ ਨੂੰ ਪੰਜਾਬ ਨਹੀਂ ਸੁੱਝਿਆ।
ਅੱਜ ਇਹਨਾਂ ਨੂੰ ਪੰਜਾਬ ਦਾ ਬਹੁਤਾ ਚਾਅ ਆ, ਸਿਰਫ ਚਾਅ ਤੇ ਸਰਕਾਰ ਚ ਆਉਣਾ, ਭਾਵੇਂ ਝੂਠ ਬੋਲ ਕੇ ਆਈਏ, ਭਾਵੇਂ ਜਿੱਦਾਂ ਮਰਜ਼ੀ ਆਈਏ। ਸੋ ਇਸ ਕਰਕੇ ਮੇਰੀ ਬੇਨਤੀ ਆ ਕਿ ਪੰਜਾਬ ਨੂੰ ਜੇ ਅੱਜ ਇਸ ਖਾਈ ਦੇ ਵਿੱਚ ਸੁੱਟਿਆ, ਉਹ 'ਚ ਬੜਾ ਵੱਡਾ ਰੋਲ ਸ਼੍ਰੋਮਣੀ ਅਕਾਲੀ ਦਲ ਬਾਦਲ ਪਰਿਵਾਰ ਦਾ ਆ। ਅਸੀਂ ਨਾਲ ਰਹੇ, ਸਾਨੂੰ ਪਤਾ ਇਹਨਾਂ ਦੀ ਕਾਰਗੁਜ਼ਾਰੀ ਕਿੰਨੀ ਕੁ ਆ। ਅੱਜ ਜੇ ਇੱਥੇ ਖੜੇ ਆ, ਅੱਜ ਜਿਹੜੀਆਂ ਮੈਂ ਵੇਖੋ ਉਹਦੇ ਵੀ ਗੱਲ ਨਾਲ ਬਿਲਕੁਲ ਇੰਡੋਰਸ ਕਰਦਾ, ਬਾਜਵਾ ਸਾਹਿਬ ਤੇ ਰੰਧਾਵਾ ਸਾਹਿਬ ਸਾਰੇ ਧਿਆਨ ਨਾਲ ਸੁਣੋ। ਉਹਦੇ ਨੇ ਗੱਲ ਕਹੀ ਕਿ ਕੱਲ ਨੂੰ ਸਰਕਾਰ ਆਵੇ ਆ ਮੁਫਤਖੋਰੀ ਬੰਦ ਹੋਣੀ ਚਾਹੀਦੀ ਆ। ਇਹ ਜਿਹੜਾ 1000 ਰੁਪਇਆ ਬੀਬੀਆਂ ਨੂੰ ਦੇਣਾ ਜਾਂ ਤੁਸੀਂ 200 ਰੁਪਇਆ 400 ਰੁਪਇਆ ਯੂਨਿਟ ਮਾਫ ਕਰਤਾ, ਨਹੀਂ, ਉਹਨਾਂ ਦੀ ਪੈਨਸ਼ਨ ਵਧਾਓ, ਉਹਨਾਂ ਨੂੰ ਮੰਗਤੇ ਪੰਜਾਬ ਨੂੰ ਨਾ ਬਣਾਓ। ਮੈਂ ਹਮੇਸ਼ਾ ਇਸ ਗੱਲ ਦਾ ਵਿਰੋਧ ਕਰਦਾ, ਪੈਨਸ਼ਨ ਵਧਾਈ ਜਾਵੇ। ਦੋਵਾਂ ਜੀਆਂ ਨੂੰ ਜੇ 5000 ਇੱਕ ਨੂੰ ਮਿਲੇ, 10,000 ਰੁਪਇਆ ਘਰ 'ਚ ਜਾਂਦਾ। ਤੁਸੀਂ ਕਿਉਂ ਲਾਈਨਾਂ 'ਚ ਲਾ ਕੇ ਸਾਡੇ ਪੰਜਾਬੀਆਂ ਨੂੰ, ਬਜ਼ੁਰਗਾਂ ਨੂੰ ਲਾਈਨਾਂ 'ਚ ਜਲੀਲ ਹੋਣਾ ਪੈਂਦਾ? ਜੇ ਕਾਂਗਰਸ ਦੀ ਸਰਕਾਰ ਹੈ ਤੇ ਫਿਰ ਉਹਨਾਂ ਨੂੰ ਅਕਾਲੀਆਂ ਜਾਂ ਦੂਜੀਆਂ ਪਾਰਟੀਆਂ ਤੋਂ ਜਲੀਲ ਹੋਣਾ ਪੈਂਦਾ। ਅੱਜ ਜੇ ਕੋਈ ਕਾਂਗਰਸੀ ਹੈ ਤੇ ਉਹਨੂੰ ਲਾਈਨ 'ਚ ਲੱਗ ਕੇ ਜਲੀਲ ਹੋਣਾ ਪੈਂਦਾ। ਸਾਡਾ ਪੰਜਾਬ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਹੈ। ਸਾਡਾ ਪੰਜਾਬ ਜਿਹੜਾ ਉਹ ਸਿਰ ਚੁੱਕ ਕੇ ਜੀਣ ਵਾਲੇ ਲੋਕ ਨੇ ਇੱਥੇ। ਮੈਂ ਇਸ ਗੱਲ ਦਾ ਕਹਿਣਾ ਕਿ ਇਹਨਾਂ ਲੋਕਾਂ ਦੀ ਆਉਣ ਵਾਲਾ ਸਮਾਂ ਪ੍ਰਮਾਤਮਾ ਨੇ ਮਿਹਰ ਕਰਨੀ ਹੈ ਕਾਂਗਰਸ ਪਾਰਟੀ ਤੇ। ਇਹਨਾਂ ਦੀ ਪੈਨਸ਼ਨ ਵਧਾਈ ਜਾਵੇ, ਇਹਨਾਂ ਨੂੰ ਲਾਈਨਾਂ 'ਚ ਨਾ ਲਾਇਆ ਜਾਵੇ। ਕਿੱਡੀ ਕੁ ਖੂਬੀ ਅੱਜ ਭਗਵੰਤ ਸਿੰਘ ਮਾਨ ਦੀ ਰੰਧਾਵਾ ਸਾਹਿਬ, ਜਿਹੜਾ ਉਹ ਕਹਿੰਦਾ ਮੈਂ ਬਿਜਲੀ 600 ਯੂਨਿਟ ਕਰਤੀ। ਉਹ ਯਾਰ ਕਦੀ ਇਹ ਵੀ ਸਵਾਲ ਕਰੋ ਪੰਜਾਬੀਓ ਕਿ ਉਹ ਬਿਜਲੀ ਜਿਹੜੀ 600 ਯੂਨਿਟ ਹੋਈ ਆ ਉਹ ਕਰਜ਼ਾ ਚੁੱਕ ਕੇ ਹੋਈ ਆ। ਕਿਸੇ ਰਿਕਸ਼ੇ ਵਾਲੇ ਨੂੰ ਮੁੱਖ ਮੰਤਰੀ ਬਣਾ ਦਿਓ, ਸਾਈਨ ਹੀ ਕਰਨੇ ਆ ਨਾ ਡੈਥ ਵਾਰੰਟ ਤੇ, ਸਾਡੇ ਆਉਣ ਵਾਲੀ ਪੀੜ੍ਹੀ ਦੇ ਡੈਥ ਵਾਰੰਟ ਤੇ ਸਾਈਨ ਹੋਣੇ ਆ ਕਿ ਕਰਜ਼ਾ ਚੁੱਕ ਕੇ ਬਿਜਲੀ ਮਾਫ ਕਰ ਦਿਓ। ਇੱਕ ਘਰ ਦਾ ਕੋਈ ਸਵਰਨਾ ਨਹੀਂ, ਪੰਜਾਬ ਦਾ ਰਹਿਣਾ ਕੁਛ ਨਹੀਂ। ਨੌਜਵਾਨ ਦੂਜੀ ਵਾਰ ਜਿੱਤੇ ਆ, ਪੀੜ ਹੁੰਦੀ ਆ ਪੰਜਾਬ ਦੀ, ਲੋਕਾਂ ਨੂੰ ਜਾਗਣਾ ਪੈਣਾ। ਲੋਕ ਇਹ ਗੱਲ ਕਹਿੰਦੇ ਆ ਕਿ ਯਾਰ ਸਾਨੂੰ ਤੇ ਉਹਨੇ ਫ੍ਰੀ ਦੇਤਾ, ਪਰ ਤੁਸੀਂ ਇਹ ਵੀ ਸੋਚੋ ਸਾਡੇ ਆਉਣ ਵਾਲੀਆਂ ਪੀੜ੍ਹੀਆਂ, ਸਾਡੇ ਬੱਚਿਆਂ ਦਾ ਗਲਾ ਘੁੱਟਿਆ ਜਾ ਰਿਹਾ। ਪੰਜਾਬ ਜਾ ਕਿੱਧਰ ਨੂੰ ਰਿਹਾ? ਜੇ ਕਿਸੇ ਨੇ ਫ੍ਰੀ ਦੇਣਾ, ਚਾਹੇ ਉਹ ਕਾਂਗਰਸ ਦੀ ਸਰਕਾਰ ਹੋਵੇ ਚਾਹੇ ਕਿਸੇ ਹੋਰ ਦੀ ਸਰਕਾਰ ਹੋਵੇ, ਪਹਿਲਾਂ ਉਹ ਦੱਸੇ ਕਿ ਮੈਂ ਇੱਥੋਂ ਰੈਵਨਿਊ ਜਨਰੇਟ ਕੀਤਾ, ਮੈਂ ਇੱਥੋਂ ਕਮਾਈ ਕੀਤੀ ਆ, ਇਹ ਲੋਕਾਂ 'ਚ ਵੰਡਣੀ ਚਾਹੀਦੀ ਆ ਤੇ ਫਿਰ ਵੰਡਣੀ ਵੀ ਚਾਹੀਦੀ ਆ। ਪਰ ਕਰਜ਼ਾ ਚੁੱਕ ਕੇ ਤੇ ਪੰਜਾਬ ਦਾ ਗਲਾ ਘੁੱਟ ਕੇ ਇਹ ਕੰਮ ਨਹੀਂ ਚੰਗੇ ਲੱਗਦੇ। ਰੋਜ਼ ਸਾਈਨ ਹੁੰਦੇ, ਅੱਜ 10,000 ਕਰੋੜ ਲੈ ਲਿਆ, ਅੱਜ ਮਸ਼ਹੂਰੀਆਂ ਲਈ 1000 ਕਰੋੜ ਲੈ ਲਿਆ, 2046 ਤੱਕ ਕਰਜ਼ਾ ਲੈ ਲਿਆ। ਇਹਦੀ ਅਕਾਊਂਟੇਬਿਲਟੀ ਕਿਤੇ ਕੱਲ ਨੂੰ ਬਾਜਵਾ ਸਾਹਿਬ ਸਰਕਾਰ ਆਵੇ, ਪ੍ਰਧਾਨ ਜੀ ਰੰਧਾਵਾ ਸਾਹਿਬ, ਇਹ ਅਕਾਊਂਟੇਬਿਲਟੀ ਸਾਡੀ ਲੀਡਰਾਂ ਦੀ ਫਿਕਸ ਹੋਣੀ ਚਾਹੀਦੀ ਆ। ਅਸੀਂ ਠੇਕੇਦਾਰ ਨਹੀਂ ਕਿ ਆਪਣੇ ਜਿਹੜਾ ਵੀ ਸੂਬੇ ਦਾ ਲੀਡਰ ਆ ਤੇ ਆਪਣੇ ਸੂਬੇ ਨੂੰ ਵੇਚ ਕੇ ਆਪਣੇ 5 ਸਾਲ ਪੂਰੇ ਕਰ ਜੇ, ਅਗਲਾ ਵੇਖੇ ਵੀ ਕੀ ਬਣਨਾ ਹੁਣ। ਇਹ ਆਵਾਜ਼ ਇਦਾਂ ਹੀ ਬੋਲਣੀ ਆ, ਭਾਵੇਂ ਆਪਣੀ ਸਰਕਾਰ ਹੋਊ, ਅਸੀਂ ਆਪਣੇ ਪੰਜਾਬ ਲਈ ਸਾਰੇ ਰਲ ਕੇ ਲੜਨਾ ਹੈ, ਅਸੀਂ ਆਪਣੇ ਪੰਜਾਬ ਲਈ ਲੜਾਂਗੇ। ਪਰ ਇਹ ਜਿਹੜੇ ਅਕਾਲੀ ਬਾਦਲ ਵਾਲੇ ਆ ਨਾ, ਇਹਨਾਂ ਤੋਂ ਬਚ ਜਾਓ, ਜੇ ਇਹ ਬਚ ਗਿਆ ਤੇ ਪੰਜਾਬ ਬਚ ਜਾਊ।
ਸੋ ਇਸ ਕਰਕੇ ਜਿਹੜੀ ਸੰਵਿਧਾਨ ਦੀ ਗੱਲ ਹੈ, ਸੰਵਿਧਾਨ ਜਿਹੜਾ ਪੂਰਾ ਖਤਰੇ 'ਚ। ਲਗਾਤਾਰ ਕਾਂਗਰਸ ਪਾਰਟੀ ਪੂਰੇ ਹਿੰਦੁਸਤਾਨ ਦੇ ਵਿੱਚ ਤੇ ਪੰਜਾਬ 'ਚ ਸਾਡੇ CLP leader ਤੇ ਪ੍ਰਧਾਨ ਰਾਜਾ ਵੜਿੰਗ ਜੀ ਲੱਗੇ ਹੋਏ ਆ। ਮੈਂ ਕਿਹਾ ਸੀ ਸਗੋਂ, ਮੈਂ ਕਿਹਾ ਥੋੜੀ ਜਿਹੀ ਗਰਮੀ ਆ, ਥੋੜੇ ਜਿਹੇ ਦਿਨ ਵੇਟ ਕਰ ਲਈਏ, ਪਰ ਤੁਸੀਂ ਦੱਸਤਾ ਕਿ ਅੱਜ ਕੋਈ ਗਰਮੀ ਨਹੀਂ। ਡੇਰਾ ਬਾਬਾ ਨਾਨਕ ਵਾਲਿਆਂ ਨੇ ਵੱਟ ਕੱਢਤੇ ਇਸ ਗਰਮੀ ਦੇ ਵਿੱਚ ਬਹਿ ਕੇ। ਤੁਹਾਡਾ ਧੰਨਵਾਦ ਕਰਦਾ। ਤਗੜੇ ਹੋ ਤੁਸੀਂ ਜਿਹੜੇ ਗੈਂਗਸਟਰਾਂ ਨਾਲ ਵੀ ਲੜ ਲਿਆ, ਤਗੜੇ ਹੋ ਤੁਸੀਂ ਕਿ ਤੁਹਾਨੂੰ ਇੱਥੇ ਅਕਾਲੀ ਦਲ ਨੇ ਓਪਨ ਸਪੋਰਟ ਕਰਤੀ, ਫਿਰ ਵੀ ਤੁਸੀਂ ਜਿੱਤੇ ਹੋ, ਹਾਰੇ ਨਹੀਂ। ਤੁਹਾਡਾ ਟਾਈਮ ਫਿਰ ਹੁਣ ਵੀ ਹੈਗਾ, ਫਿਰ ਆਉਣ ਵਾਲਾ ਆ। ਤਗੜੇ ਹੋਵੋ, ਇਕੱਠੇ ਰਲ ਕੇ ਇਸ ਪੰਜਾਬ ਨੂੰ ਤਗੜਾ ਕਰਨਾ ਆ। ਤੇ ਜਦੋਂ ਚੰਗੇ ਲੀਡਰ ਵਿਧਾਨ ਸਭਾ 'ਚ ਜਾਣੇ ਸ਼ੁਰੂ ਹੋ ਜਾਣ, ਹੌਲੀ ਹੌਲੀ ਲਾਈਨ ਬਣਦੀ ਆ। ਪਰਮਾਤਮਾ ਅੱਗੇ ਇੱਕੋ ਅਰਦਾਸ ਕਰਦੇ ਆ, ਸੱਚੇ ਪਾਤਸ਼ਾਹ, ਸਾਡਾ ਪੰਜਾਬ ਜਿਹਨੂੰ ਸੋਨੇ ਦੀ ਚਿੜੀਆ ਕਿਹਾ ਜਾਂਦਾ ਸੀ, ਜਿਹੜਾ ਪੰਜਾਬ ਕਿਸੇ ਵੇਲੇ ਮੇਲਿਆਂ ਤੇ ਪੀਰਾਂ ਪੈਗੰਬਰਾਂ ਦੀ ਧਰਤੀ ਨਾਲ ਜਾਣਿਆ ਜਾਂਦਾ ਸੀ, ਸੱਥਾਂ 'ਚ ਬਹਿ ਕੇ ਤਾਸ਼ਾਂ ਨਾਲ ਜਾਣਿਆ ਜਾਂਦਾ ਸੀ ਜਦੋਂ ਖੇਡਦੇ ਸੀ, ਅੱਜ ਉਹ ਪੰਜਾਬ ਨੂੰ ਨਜ਼ਰ ਲੱਗ ਗਈ। ਅੱਜ ਕਿਸੇ ਦਾ ਝੱਗਾ ਝੱਗੇ ਨਾਲ ਲੱਗ ਜੇ ਤੇ ਅਸੀਂ ਕਤਲ ਤੱਕ ਜਾਂਦੇ ਆ। ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਲੀਡਰਾਂ ਦੇ ਆਖੇ, ਚਾਹੇ ਤੁਹਾਡਾ ਕੋਈ ਮੌਜੂਦਾ MLA ਇੱਥੇ ਸਰਕਾਰ 'ਚ ਬੈਠਾ, ਕਿਸੇ ਦੇ ਆਖੇ ਕਿਸੇ ਨਾਲ ਪੰਗਾ ਨਾ ਲਓ। ਲੀਡਰ ਦਾ ਜਾਂਦਾ ਕੱਖ ਨਹੀਂ, ਵਰਕਰ ਦਾ ਰਹਿੰਦਾ ਕੱਖ ਨਹੀਂ। ਜੇ ਕਿਸੇ ਨੇ ਪੰਗਾ ਲੈਣਾ ਤੇ ਲੀਡਰ ਲੀਡਰ ਨਾਲ ਲਵੇ। ਜੇ ਗੁਰਦਾਸਪੁਰ ਮੈਂ ਹਮੇਸ਼ਾ ਕਹਿੰਦਾ, ਜੇ ਕਿਸੇ ਨੇ ਪੰਗਾ ਲੈਣਾ ਇੱਥੇ ਵੱਜਣ ਆਣ ਕੇ ਮੇਰੀ ਛਾਤੀ 'ਚ, ਭਾਵੇਂ ਉਹ ਮੁੱਖ ਮੰਤਰੀ ਹੋਵੇ ਤੇ ਭਾਵੇਂ ਜਿਹੜਾ ਮਰਜ਼ੀ ਹੋਵੇ। ਅਸੀਂ ਚੂੜੀਆਂ ਨਹੀਂ ਪਾਈਆਂ, ਅਸੀਂ ਇਮਾਨਦਾਰ ਬੰਦੇ ਆ। ਮਿਹਨਤਾਂ ਕਰਕੇ ਅੱਜ ਇੱਥੇ ਸਟੇਜ ਤੇ ਮੌਕਾ ਮਿਲਿਆ ਤੇ ਜੇ ਆਵਾਜ਼ ਘੁੱਟ ਕੇ ਗੱਲ ਕਰਾਂਗੇ, ਅਸੀਂ ਨਹੀਂ ਡਰਦੇ ਕਿਸੇ ਕੋਲੋਂ। ਨਾ ਪਹਿਲਾਂ ਕਦੀ ਕਿਸੇ ਨੂੰ ਕਿਹਾ ਤੇ ਨਾ ਧੱਕਾ ਸਹਿਆ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਧੱਕਾ ਕਰਨਾ ਨਹੀਂ ਤੇ ਧੱਕਾ ਸਹਿਣਾ ਵੀ ਨਹੀਂ। ਅਸੀਂ ਉਹਦੀ ਔਲਾਦ ਆ। ਤਗੜੇ ਹੋਵੋ, ਅਸੀਂ ਸਰਕਾਰ ਬਣਾਉਣੀ ਆ 2027 ਚ। ਇੱਕ ਗੱਲ ਯਾਦ ਰੱਖ ਲਿਓ, ਜਿਹੜਾ ਥੱਲੇ ਗੱਲਾਂ ਚੱਲਦੀਆਂ ਨਾ ਕਿ ਕਾਂਗਰਸ ਦੇ ਲੀਡਰ ਲੜਦੇ ਫਿਰਦੇ ਆ, congressparty ਇਹੋ ਜਿਹੀ ਆ ਜਿੱਥੇ ਡੈਮੋਕ੍ਰੇਸੀ ਆ। ਜਿਹਦਾ ਦੂਜਾ ਪਹਿਲੂ ਵੇਖਿਆ ਜਾਵੇ ਤੇ ਕਾਂਗਰਸ ਦੇ ਵਿੱਚ ਹੀ ਆ ਜਿਹੜਾ ਰੌਲਾ ਰੱਪਾ ਚੱਲ ਸਕਦਾ। ਤੁਸੀਂ ਹੋਰ ਕਿਸੇ ਪਾਰਟੀ 'ਚ ਕਹੋ ਹਾਂ, ਆ ਜਿਹੜੇ 92 94 ਗੁੰਗੇ ਆ, ਇਹਨਾਂ ਨੂੰ ਕਹੋ ਹਾਂ ਕਿ ਪੰਜਾਬ ਦੇ ਮੁੱਦੇ ਤੇ ਗੱਲ ਕਰਕੇ ਦੱਸਣ। ਓਏ ਕਾਂਗਰਸ ਦੇ ਲੀਡਰ ਇਕੱਠੇ ਨੇ, ਸਮਾਂ ਆਉਣ ਤੇ ਇੱਕ ਆਵਾਜ਼ ਆਉਣੀ ਆ, ਇਹ ਸਾਰੇ ਇਕੱਠੇ ਹੋ ਜਾਣੇ ਆ। ਤੁਸੀਂ ਤਗੜੇ ਰਹੋ। ਜੇ ਕਿਤੇ ਮਾੜੀ ਮੋਟੀ ਕਸਰ ਰਹੀ, ਅਸੀਂ ਇਹਨਾਂ ਦੇ ਬੱਚਿਆਂ ਵਰਗੇ ਡਾਂਗ ਫੜ ਕੇ ਲੀਡਰ ਇੱਕ ਲਾਈਨ 'ਚ ਕਰ ਦਿਆਂਗੇ। ਤੁਹਾਡੇ ਵਰਕਰਾਂ ਦਾ ਸਾਥ ਚਾਹੀਦਾ। ਸਾਰੇ ਇਕੱਠੀ ਆ ਕਾਂਗਰਸ। ਇਹ ਵਹਿਮ ਕੱਢ ਦਿਓ ਕਿ ਇਹ ਖਰੇ ਕੋਈ ਉੱਥੇ ਆ, ਕੋਈ ਉੱਥੇ ਆ। ਜਿੱਦਣ ਉੱਤੋਂ ਘੰਟੀ ਖੜਕੀ, ਇੱਕ ਲਾਈਨ 'ਚ ਸਾਰੇ ਲੀਡਰ ਖਲੋ ਕੇ ਵਰਕਰਾਂ ਨੂੰ ਧਿਆਨ 'ਚ ਰੱਖਦੇ ਹੋਏ, ਕੋਈ ਲੀਡਰ ਐਡਾ ਨਿਆਣਾ ਨਹੀਂ, ਸਮਾਂ ਹੁੰਦਾ ਆਉਣ ਵਾਲਾ ਸਮਾਂ, ਸਾਰੇ ਇਕੱਠੇ ਹੋ ਕੇ ਅਸੀਂ ਪੰਜਾਬ ਦੀ ਲੜਾਈ ਲੜਾਂਗੇ। ਜ਼ਿਆਦਾ ਸਮਾਂ ਲੈ ਗਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਤਗੜੇ ਹੋ। ਮੈਂ ਇਸ ਇਲੈਕਸ਼ਨ 'ਚ ਵੇਖਿਆ ਤੁਹਾਨੂੰ ਅਖੀਰ 'ਚ, ਮੈਨੂੰ ਪਤਾ ਰੰਧਾਵਾ ਸਾਹਿਬ ਜਦੋਂ ਅਖੀਰ ਆਇਆ ਸੀ ਨਾ, ਤੇ ਮੈਂ ਤੁਹਾਡੇ ਨਾਲ ਗੱਲ ਕੀਤੀ ਜਿੱਦਣ ਅਸੀਂ ਸੀਟ ਹਾਰੇ, ਮੈਂ ਕਿਹਾ ਰੰਧਾਵਾ ਸਾਹਿਬ ਇਹਨਾਂ ਨੂੰ ਸਿਰ ਤੇ ਬਹਾਲ ਲਿਓ, ਕਿਤੇ ਇਹ ਨਾ ਦਿਮਾਗ 'ਚ ਲਿਆਓ ਕਿ ਮੈਂ ਹਾਰ ਗਿਆ। ਮੈਨੂੰ ਪਤਾ ਕਿ ਇਹਨਾਂ 'ਚੋਂ ਕਿਹਨੂੰ ਕਿਹਨੂੰ ਕਿਹੜੇ ਗੈਂਗਸਟਰ ਨੇ ਟੈਲੀਫੋਨ ਕੀਤਾ, ਮੈਂ ਜਾਣਦਾ।
ਪਰ ਉਹ ਵਿਚਾਰੇ ਕੀ ਕਰਨ? ਤੁਹਾਡੇ ਕੋਲ ਗਨਮੈਨ ਹੈ, ਉਹਦੇ ਕੋਲ ਗਨਮੈਨ ਹੈ, ਮੇਰੇ ਕੋਲ ਗਨਮੈਨ ਹੈ, ਇਹਨਾਂ ਕੋਲ ਗਨਮੈਨ ਹੈ ਨਹੀਂ। ਕੋਈ ਗੱਲ ਨਹੀਂ, ਕਿਸੇ ਦਾ ਗਿਲਾ ਨਹੀਂ, ਜਿਹਨੇ ਦਿਲੋਂ ਮਿਹਨਤ ਕੀਤੀ ਉਹ ਆਪਣਾ। ਪਰ ਇੱਕ ਗੱਲ, ਜਿਹੜਾ ਬੰਦਾ 5 ਸਾਲ ਕੰਮ ਲੈ ਕੇ ਗਿਆ, ਇਹ ਸਾਰੀ ਲੀਡਰਸ਼ਿਪ ਨੂੰ ਕਹਿ ਰਿਹਾ, ਇਕੱਲੇ ਡੇਰੇ ਦੀ ਗੱਲ ਨਹੀਂ। ਪ੍ਰਧਾਨ ਜੀ, ਇੱਧਰ ਗੱਲ ਸੁਣਿਓ, ਬਾਜਵਾ ਸਾਹਿਬ, ਜਿਹੜਾ ਬੰਦਾ 5 ਸਾਲ ਤੁਹਾਡੇ ਕੋਲ, ਸਾਰੇ ਲੀਡਰਾਂ ਕੋਲ ਸਰਕਾਰ 'ਚ ਕੰਮ ਲੈ ਕੇ ਜਾਂਦਾ, ਉਹਨੂੰ ਵਾਪਸ ਨਾ ਲਿਓ। ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਕਿਉਂਕਿ ਜੇ ਅਸੀਂ ਇਹ ਪਿਰਤ ਨਾ ਪਾਈ, ਫਿਰ 5 ਸਾਲ ਕੰਮ ਲਓ, ਜਾਓ, ਲੀਡਰ ਅਗਲੇ ਮਹੀਨੇ ਫੇਰ ਕਹੂ ਆ ਭਈ ਸਰੋਪਾ ਪਾ ਨਾ। ਆ ਮੇਰੇ ਘਰ ਲਾਈਨਾਂ ਲੱਗੀਆਂ ਪਈਆਂ ਸਰੋਪਿਆਂ ਦੀਆਂ। ਮੈਂ ਸਟੇਜ ਤੋਂ ਕਹਿ ਰਿਹਾ, ਕੱਲੇ ਕੱਲੇ ਦਾ ਨਾਂ ਲੈ ਸਕਣਾ। ਸਰੋਪਾ ਨਹੀਂ ਪੈਣਾ, ਐਡਾ ਸਸਤਾ ਸਰੋਪਾ ਨਹੀਂ ਵੀ ਜਦੋਂ ਮਰਜ਼ੀ ਜਾਓ, ਜਦੋਂ ਮਰਜ਼ੀ ਆਓ ਤੇ ਤੁਹਾਡੇ ਗਲ 'ਚ ਪੈ ਜੂ। 5 ਸਾਲ ਵਰਤਦੇ ਹੋ ਤੁਸੀਂ ਤੇ ਵਰਤਣ ਤੋਂ ਬਾਅਦ ਤੁਸੀਂ ਭੱਜ ਜਾਓ, ਤੇ ਉਦੋਂ ਬਾਅਦ ਹੀ ਫੇਰ ਗਲੇ ਨਾਲ ਹਾਰ ਜਾਈਏ, ਜਿੱਤ ਜਾਈਏ, ਉਹ ਕਿਸਮਤ ਆ। ਪਰ ਇਸ ਗੱਲ ਦਾ ਪੱਕਾ, ਵਾਪਸ ਆਪਣੇ ਘਰਾਂ ਦੇ ਵਿੱਚ ਉਹ ਬੰਦੇ ਨਹੀਂ ਆਉਣੇ ਚਾਹੀਦੇ। ਸੋ ਅਖੀਰ 'ਚ ਮੈਂ ਦੋ ਤਿੰਨ ਨਾਅਰੇ ਲਾਵਾਂਗਾ, ਪੂਰੀ ਆਵਾਜ਼ ਆਉਣੀ ਚਾਹੀਦੀ ਆ। ਜਿੱਦਾਂ ਸਪੀਚ 'ਚ ਕੋਈ ਆਵਾਜ਼ ਘਟੀ ਤੇ ਨਹੀਂ, ਇਦਾਂ ਹੀ ਆਵਾਜ਼ ਤੁਹਾਡੀ ਆਉਣੀ ਚਾਹੀਦੀ ਆ। ਭਗਵੰਤ ਮਾਨ ਦੇ ਕੰਨਾਂ 'ਚ ਪੈਣੀ ਚਾਹੀਦੀ ਆ, ਜਿਹੜਾ ਡਰਾਮੇ ਕਰਦਾ ਫਿਰਦਾ ਉੱਥੇ ਵਿਧਾਨ ਸਭਾ 'ਚ ਵੀ ਤੇ ਬਾਹਰ ਵੀ। ਬੋਲੇ ਸੋ ਨਿਹਾਲ! ਰਾਜਾ ਵੜਿੰਗ, ਸਰਦਾਰ ਪ੍ਰਤਾਪ ਸਿੰਘ ਬਾਜਵਾ, ਸਰਦਾਰ sukhjinder_singh_randhawa, ਸਰਦਾਰ sukhjinder_singh_randhawa, ਹਾਲੇਲੂਇਆ! ਜੈਕਾਰਾ ਵੀਰ ਬਜਰੰਗੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।